ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਵਾਲੇ ਪਰੌਂਠੇ। ਗੋਭੀ ਵਾਲੇ ਪਰੌਂਠੇ ਆਪਾਂ ਤੁਹਾਨੂੰ ਦੋ ਤਰੀਕੇ ਦੇ ਨਾਲ ਦੱਸਾਂਗੇ ਕਿ ਆਪਾਂ ਕਿੱਦਾਂ ਬਣਾਵਾਂਗੇ। ਤੇ ਆਹ ਲਈ ਆ ਆਪਾਂ ਗੋਭੀ, ਇੱਕ ਫੁੱਲ ਆਪਾਂ ਗੋਭੀ ਦਾ ਲਿਆ ਵਾ ਤੇ ਆਹ ਆਪਾਂ ਜਿਹੜਾ ਆਟਾ ਵਾ ਗੁੰਨ ਲਿਆ ਵਾ। ਤੇ ਜਿਹੜਾ ਹੁਣ ਮੂਲੀ ਮਤਲਬ ਆਪਣੇ ਗੋਭੀ ਵਾਲੇ ਜਿਹੜੇ ਨਾ ਆਪਾਂ ਕੀਤੀ ਹੋਈ ਆ ਕੱਦੂਕਸ਼, ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਤਿੰਨ ਹਰੀਆਂ ਮਿਰਚਾਂ। ਤਿੰਨ ਮਿਰਚਾਂ ਨੂੰ ਆਪਾਂ ਇੱਦਾਂ ਬਰੀਕ ਬਰੀਕ ਕੱਟ ਲਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਤੇ ਮਸਾਲਾ। ਲੂਣ ਪਾਵਾਂਗੇ ਆਪਾਂ ਅੱਧਾ ਚਮਚ ਤੇ ਗਰਮ ਮਸਾਲਾ ਆਪਾਂ ਪਾਵਾਂਗੇ ਅੱਧਾ ਚਮਚ ਤੇ ਧਨੀਆ ਵੀ ਆਪਾਂ ਪਾ ਸਕਦੇ ਹਾਂ। ਤੇ ਆਪਾਂ ਇਹਨੂੰ ਇਦਾਂ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਪਹਿਲਾਂ। ਹੁਣ ਪਹਿਲਾਂ ਆਪਾਂ ਤੁਹਾਨੂੰ ਇੱਕ ਸਿੰਪਲ ਤਰੀਕੇ ਨਾਲ ਦੱਸਾਂਗੇ, ਫਿਰ ਤੁਹਾਨੂੰ ਆਪਾਂ ਦੂਸਰੀ ਤਰ੍ਹਾਂ ਦੱਸਾਂਗੇ। ਦੇਖੋ ਜੀ, ਆਪਣਾ ਹੋ ਗਿਆ ਮਿਕਸ। ਤੇ ਜਦੋਂ ਆਪਾਂ ਮਤਲਬ ਗੋਭੀ ਨੂੰ ਕੱਦੂਕਸ਼ ਕਰਦੇ ਹਾਂ ਤੇ ਪਹਿਲਾਂ ਇਹਦੇ ਵਿੱਚ ਨਮਕ ਨਹੀਂ ਪਾਈਦਾ, ਤਾਂ ਕਿ ਫਿਰ ਉਹ ਪਾਣੀ ਛੱਡ ਦਿੰਦਾ ਵਾ। ਤੇ ਹੁਣ ਆਪਾਂ ਕਰਾਂਗੇ ਆਟੇ ਦੇ ਛੋਟੇ ਛੋਟੇ ਪੇੜੇ। ਦੋ ਪੇੜੇ ਆਪਾਂ ਇੱਦਾਂ ਛੋਟੇ ਛੋਟੇ ਕਰ ਲਾਂਗੇ ਤੇ ਫਿਰ ਆਪਾਂ ਇਹਨਾਂ ਦੀਆਂ ਨਾ ਛੋਟੀਆਂ ਛੋਟੀਆਂ ਦੋ, ਆਹ ਦੇਖੋ, ਆਪਾਂ ਨਾ ਇਦਾਂ ਦੋ ਚੁੰਡਾਂ ਕਰ ਲੈਣੀਆਂ। ਇਹਨਾਂ ਨੂੰ ਇਦਾਂ ਆਪਾਂ ਰੱਖ ਕੇ ਪਹਿਲਾਂ ਆਪਾਂ ਨਾ ਇਹਨੂੰ ਇੱਕ ਨੂੰ ਇਦਾਂ ਵੇਲ ਲਾਂਗੇ, ਇਦਾਂ ਛੋਟਾ ਛੋਟਾ ਇੱਕ ਨੂੰ ਵੇਲ ਕੇ ਫਿਰ ਆਪਾਂ ਇਹਨੂੰ ਦੂਸਰੀ ਤਰ੍ਹਾਂ ਇਦਾਂ ਵੇਲ ਲਾਂਗੇ। ਵੇਲ ਕੇ ਫਿਰ ਆਪਾਂ ਇਹਦੇ ਵਿੱਚ ਨਾ ਜਿਹੜਾ ਆਪਣੀ ਗੋਭੀ ਆ ਉਹ ਆਪਾਂ ਇਹਨੂੰ ਇਹਦੇ ਵਿੱਚ ਇੱਦਾਂ ਪਾਵਾਂਗੇ। ਆਪਾਂ ਇਹਨੂੰ ਥੋੜ੍ਹੀ ਪਾਵਾਂਗੇ, ਕਿਉਂਕਿ ਜੇ ਜ਼ਿਆਦਾ ਪਾਵਾਂਗੇ ਤਾਂ ਫਿਰ ਜਿਹੜਾ ਆਪਣੀ ਜਿਹੜੀ ਗੋਭੀ ਆ ਉਹ ਬਾਹਰ ਆ ਜਾਊਗੀ। ਆਪਾਂ ਆਪਣੇ ਹਿਸਾਬ ਨਾਲ ਐਨ ਪੇੜੇ ਦੇ ਹਿਸਾਬ ਨਾਲ ਪਾਉਣੀ ਆ। ਤੇ ਫਿਰ ਜਿਹੜਾ ਦੂਜਾ ਪੇੜਾ ਚੋਂਡ ਕੀਤੀ ਹੋਈ ਉਹਨੂੰ ਆਪਾਂ ਇਹਦੇ ਉੱਤੇ ਰੱਖ ਲਾਂਗੇ। ਉੱਤੇ ਰੱਖ ਕੇ ਫਿਰ ਆਪਾਂ ਇਹਨੂੰ ਹਲਕਾ ਹਲਕਾ ਇੱਦਾਂ ਕਰਾਂਗੇ। ਫਿਰ ਇਹਨੂੰ ਇੱਦਾਂ ਪਲੇਥਣ ਲਾਵਾਂਗੇ। ਇੱਦਾਂ ਲਾ ਕੇ ਫਿਰ ਆਪਾਂ ਨਾ ਇਹਨੂੰ ਇੱਦਾਂ ਹਲਕਾ ਹਲਕਾ ਵੇਲਾਂਗੇ।
ਇੱਦਾਂ ਤੇ ਇੱਦਾਂ ਵੇਲ ਕੇ ਆਪਾਂ ਆਪਣੇ paratha ਜਿਹੜਾ ਉਹ ਆਪਣੇ ਤਵੇ ਦੇ ਮੁਤਾਬਕ ਹੀ ਪਾਵਾਂਗੇ। ਇਸ ਤੋਂ ਜ਼ਿਆਦਾ ਵੱਡਾ ਵੀ ਨਹੀਂ ਕਰਨਾ ਆਪਾਂ ਕਿ ਉਹ ਤਵੇ ਤੋਂ ਬਾਹਰ ਆ ਜਾਵੇ। ਇਹਨੂੰ ਫਿਰ ਆਪਾਂ ਇੱਦਾਂ ਹਲਕਾ ਕਰਕੇ ਫਿਰ ਆਪਾਂ ਇੱਦਾਂ ਪਾਵਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦੂਸਰੇ ਤਰੀਕੇ ਨਾਲ। ਦੂਸਰੇ ਤਰੀਕੇ ਨਾਲ ਆਪਾਂ ਇਹ ਜਿਹੜਾ ਪੇੜਾ ਉਹ ਇੱਦਾਂ ਵੱਡਾ ਲੈ ਲਾਂਗੇ। ਅੱਗੇ ਆਪਾਂ ਦੋ ਲਏ ਆ, ਹੁਣ ਆਪਾਂ ਇੱਦਾਂ ਇੱਕ ਲਵਾਂਗੇ। ਇੱਕ ਲੈ ਕੇ ਫਿਰ ਆਪਾਂ ਇਹਦੀ ਚੋਂਡ ਕਰਾਂਗੇ, ਇੱਦਾਂ ਇੱਦਾਂ ਚੋਂਡ ਕਰਾਂਗੇ। ਚੋਂਡ ਆਪਾਂ ਇੱਦਾਂ ਵੱਡੀ ਕਰਨੀ ਆ। ਵੱਡੀ ਕਰਕੇ ਫਿਰ ਆਪਾਂ ਨਾ ਇਹਨੂੰ ਫਿਰ ਵੇਲਾਂਗੇ ਇੱਦਾਂ, ਇੰਨਾ ਇੱਦਾਂ ਵੇਲਣਾ ਆਪਾਂ ਇਹਨੂੰ ਕਿ ਜਿਹੜੀ ਆਪਣੀ ਗੋਭੀ ਹੈ ਨਾ ਉਹ ਆਪਾਂ ਫਿਰ ਇਹਦੇ ਵਿੱਚ ਪਾ ਦੇਣੀ ਆ। ਇਹ ਇੱਦਾਂ ਕਰਕੇ ਜਦੋਂ ਆਪਾਂ ਗੋਭੀ ਪਾ ਕੇ ਫਿਰ ਆਪਾਂ ਨਾ ਇਹਨੂੰ ਇੱਦਾਂ ਇੱਦਾਂ ਕਰਨਾ, ਇੱਦਾਂ ਇੱਦਾਂ ਕਰਕੇ ਇਹਨੂੰ ਇਹਦਾ ਜਿਹੜਾ ਜੋੜ ਆ ਨਾ ਉਹਨੂੰ ਇੱਦਾਂ ਕਰਕੇ ਵਿੱਚ ਇੱਦਾਂ ਨੱਪ ਦੇਣਾ ਇੱਦਾਂ ਕਿ ਜਿਹੜੀ ਆਪਣੀ ਗੋਭੀ ਹੈ ਨਾ ਉਹ ਬਾਹਰ ਨਾ ਆ ਸਕੇ। ਇੱਦਾਂ ਆਪਾਂ ਇਹਦਾ ਇੱਦਾਂ ਇੱਦਾਂ ਕਰ ਲੈਣਾ, ਠੀਕ ਆ। ਫਿਰ ਆਪਾਂ ਇਹਨੂੰ ਇੱਕ ਵਾਰੀ ਇਹਦਾ ਫਿਰ ਪਰੇਥਣ ਲਾਉਣਾ। ਪਰੇਥਣ ਲਾ ਕੇ ਫਿਰ ਆਪਾਂ ਇਹਨੂੰ ਇੱਦਾਂ ਇੱਦਾਂ ਹਲਕਾ ਹਲਕਾ ਵੇਲ ਲੈਣਾ। ਇਹ ਹੈਗੀ ਆਪਣੇ ਸਿੰਪਲ ਤਰੀਕੇ ਨਾਲ, ਦੂਸਰੇ ਢੰਗ ਨਾਲ। ਵੀ ਆਪਾਂ ਨੂੰ ਦੋ ਰੋਟੀਆਂ ਦੀਆਂ ਵੀ ਤੁਹਾਨੂੰ ਦੱਸ ਦਿੱਤਾ, ਤੁਹਾਨੂੰ ਮੈਂ ਇੱਕ ਰੋਟੀ ਦੇ ਆਟੇ ਦਾ ਵੀ ਦੱਸ ਦਿੱਤਾ ਵੀ ਇੱਕ ਪੇੜਾ ਕਰਕੇ ਉਹਦੇ ਵਿੱਚ ਇੱਦਾਂ ਪਾ ਕੇ ਤੇ ਇੱਦਾਂ। ਕਈ ਭੈਣਾਂ ਨੂੰ ਨਹੀਂ ਪਤਾ ਹੈਗਾ, ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ ਵੀ ਤੁਸੀਂ ਇੱਦਾਂ ਵੀ ਸਿੰਪਲ ਤਰੀਕੇ ਨਾਲ ਵੀ ਪਕਾ ਸਕਦੇ ਆ। ਆਹ ਦੇਖੋ ਜੀ, ਆਪਾਂ ਤੁਹਾਨੂੰ ਨਾ ਦੋ ਤਰੀਕੇ ਨਾਲ ਦੱਸ ਦਿੱਤਾ ਵਾ। ਤੇ ਹੁਣ ਜਿਹੜਾ ਆਪਣਾ ਪਹਿਲਾ ਵਾ, ਪਹਿਲੇ ਤਰੀਕੇ ਨਾਲ ਆਪਾਂ ਬਣਾਇਆ ਸੀ ਤੇ ਉਹਨੂੰ ਆਪਾਂ ਹੁਣ ਲਾਵਾਂਗੇ ਘਿਓ। ਤੇ ਇਹਨੂੰ ਆਪਾਂ ਘਿਓ ਨਾਲ ਵੀ ਬਣਾ ਸਕਦੇ ਹਾਂ, ਰਿਫਾਈਨਡ ਨਾਲ ਵੀ ਬਣਾ ਸਕਦੇ ਹਾਂ, ਦੇਸੀ ਨਾਲ ਵੀ ਬਣਾ ਸਕਦੇ ਹਾਂ, ਜਿਹਦੇ ਨਾਲ ਤੁਸੀਂ ਖਾਣਾ ਪਸੰਦ ਕਰਦੇ ਆ ਨਾ, ਘਿਓ ਲਾ ਕੇ ਤੁਹਾਨੂੰ ਚੰਗਾ ਲੱਗਦਾ ਉਹਦੇ ਨਾਲ ਕਰਨਾ। ਹੁਣ ਆਪਾਂ ਕਰਤਾ ਇਹਦਾ ਦੂਜਾ ਪਾਸਾ ਤੇ ਆਪਣਾ ਇਹ paratha ਬਣ ਕੇ ਹੋ ਜਾਊਗਾ ਰੈਡੀ। ਤਾਂ ਫਿਰ ਆਪਾਂ ਇਹਨੂੰ ਚਾਹ ਨਾਲ ਵੀ ਖਾ ਸਕਦੇ ਹਾਂ, ਦਹੀਂ ਨਾਲ ਵੀ ਖਾ ਸਕਦੇ ਹਾਂ, ਮੱਖਣ ਲਾ ਕੇ ਵੀ ਖਾ ਸਕਦੇ ਹਾਂ। ਜਿਹਦੇ ਨਾਲ ਆਪਾਂ ਨੂੰ ਪਸੰਦ ਹੋਵੇ ਆਪਾਂ ਉਹਦੇ ਨਾਲ ਖਾ ਸਕਦੇ ਹਾਂ। ਤੇ ਆਪਾਂ ਦੇ ਬਣਾਏ ਨੇ ਅੱਜ ਦਹੀਂ ਦੇ ਨਾਲ, ਆਪਾਂ ਦਹੀਂ ਦੇ ਨਾਲ ਖਾਵਾਂਗੇ। ਦੇਖੋ ਜੀ, ਆਹ ਆਪਣਾ paratha ਹੋ ਗਿਆ ਰੈਡੀ।
ਆ ਦੇਖੋ ਜੀ, ਹੁਣ ਆਪਾਂ ਨਾ ਜਿਹੜਾ ਸਿੰਪਲ ਬਣਾਇਆ ਸੀ, ਹੁਣ ਆਪਣਾ ਉਹ ਪਰੌਂਠਾ ਬਣ ਰਿਹਾ ਵਾ। ਤੇ ਇਹਨੂੰ ਆਪਾਂ ਕਰਾਂਗੇ ਦੂਸਰਾ ਪਾਸਾ, ਤੇ ਫਿਰ ਜਦੋਂ ਥੋੜਾ ਜਿਹਾ ਪੱਕ ਜੂਗਾ ਤੇ ਫਿਰ ਆਪਾਂ ਇਹਦੇ ਤੇ ਲਾਵਾਂਗੇ ਘਿਓ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਦਾ ਦੂਸਰਾ ਪਾਸਾ ਕਰ ਲੈਂਦੇ ਆ, ਉਹ ਵੀ ਜਲਦੀ ਤਰ੍ਹਾਂ ਪੱਕ ਜਾਂਦਾ ਫਿਰ। ਇਦਾਂ ਆਪਾਂ ਨਾ ਘਿਓ ਲਾਣਾ ਇਹਨੂੰ। ਘਿਓ ਆਪਾਂ ਮਤਲਬ ਇਹਨੂੰ ਥੋੜਾ ਜਿਹਾ ਜ਼ਿਆਦਾ ਲਾਵਾਂਗੇ, ਕਿਉਂਕਿ ਜਿਹੜਾ ਆਪਣਾ ਪਰੌਂਠਾ ਨਾ ਉਹ ਅੱਛਾ ਜਿਹਾ, ਜੇ ਆਪਾਂ ਇਹਨੂੰ ਮਤਲਬ ਤੇਜ਼ ਜਿੱਦਾਂ ਅੱਗ ਮਤਲਬ ਆਪਾਂ ਕਜੀ ਬਣਾਉਂਦੇ ਆ ਤੇ ਇਹਨੂੰ ਤੇਜ਼ ਵੀ ਆਪਾਂ ਕਰ ਸਕਦੇ ਆ। ਤੇ ਜਦੋਂ ਮਤਲਬ ਆਪਾਂ ਇਹਨੂੰ ਬਣਾਉਣਾ ਨਾ ਵੀ ਜਦੋਂ ਇਹਨੂੰ ਘਿਓ ਲਾਤਾ, ਫਿਰ ਇਹਦੀ ਜਿਹੜੀ ਗੈਸ ਆ ਉਹ ਆਪਾਂ ਘੱਟ ਵੀ ਕਰ ਸਕਦੇ ਆ। ਕਿਸ ਵੇਲੇ ਗੈਸ ਬਹੁਤ ਫੁੱਲ ਹੁੰਦਾ ਹੈ ਆਪਣਾ, ਤੇ ਫਿਰ ਆਪਾਂ ਉਹਨੂੰ ਘੱਟ ਕਰ ਸਕਦੇ ਆ। ਤੇ ਹੁਣ ਆਪਣਾ ਜਿਹੜਾ ਪਰੌਂਠਾ ਇੱਕ ਪਾਸੇ ਤੋਂ ਮੈਨੂੰ ਲੱਗਦਾ ਬਣ ਗਿਆ, ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਦੂਜਾ ਪਾਸਾ। ਦੂਜਾ ਪਾਸਾ ਆਪਾਂ ਥੋੜਾ ਜਿਹਾ ਇਹਦਾ ਪਕਾਵਾਂਗੇ। ਦੇਖੋ ਜੀ, ਆਪਣਾ ਪਰੌਂਠਾ ਬਣ ਗਿਆ ਵਾ। ਤੇ ਇਦਾਂ ਦੇ ਸੋਹਣੇ ਸੋਹਣੇ ਤੁਸੀਂ ਵੀ ਪਰੌਂਠੇ ਬਣਾਓ ਤੇ ਖਾਓ, ਤੇ ਖਾ ਕੇ ਤੁਸੀਂ ਦੱਸੋ ਸਾਨੂੰ। ਮਤਲਬ ਦੇਖੋ ਜੀ, ਆਪਣੇ ਪਰੌਂਠੇ ਦੋ ਤਰੀਕੇ ਨਾਲ ਤਿਆਰ ਹੋ ਗਏ ਆ, ਤੇ ਤੁਸੀਂ ਵੀ ਇਦਾਂ ਦੇ ਪਰੌਂਠੇ ਬਣਾਓ ਤੇ ਖਾਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।